ਅੱਜ ਅਸੀਂ ਸੰਗਤਾਂ ਦੇ ਨਾਲ ਗੁਰਦੁਆਰਾ ਸ਼੍ਰੀ ਹਜ਼ੂਰ ਸਾਹਿਬ ਤੋਂ ਚਾਲੇ ਪੈ ਕੇ ਗੁਰਦੁਆਰਾ ਨਾਨਕ ਝੀਰਾ ਬਿਦਰ ਵਿਖੇ ਪਹੁੰਚੇ ਹੋਏ ਹਾਂ। ਸੰਗਤਾਂ ਸਰੋਵਰ ਚੋਂ ਇਸ਼ਨਾਨ ਕਰਕੇ, ਹੱਥ ਮੂੰਹ ਧੋ ਕੇ ਤੇ ਗੁਰਦੁਆਰਾ ਸਾਹਿਬ ਵੱਲ ਜਾ ਰਹੀਆਂ ਨੇ ਦਰਬਾਰ 'ਚ ਦਰਸ਼ਨ ਕਰਨ ਦੇ ਲਈ। ਬਾਬਾ ਜੀ ਵੀ ਕਾਲੇ ਵਾਲੇ ਤੋਂ ਆ ਗਏ ਨੇ। ਬਾਬਾ ਜੀ, ਇਸ਼ਨਾਨ ਹੱਥ ਮੂੰਹ ਧੋ ਲਓ। ਹਾਂ ਜੀ, ਪੰਜ ਇਸ਼ਨਾਨਾ ਕਰ ਲਓ। ਉਹ ਬੋਤਲ ਤੁਸੀਂ ਲਿਆਉਣੀ ਸੀ ਨਾ ਨਾਲ। ਤੇ ਸਾਹਮਣੇ ਬਿਲਕੁਲ ਸਰੋਵਰ ਦੇ ਸਾਹਮਣੇ ਦਰਬਾਰ ਹਾਲ ਆ ਗੁਰਦੁਆਰਾ ਨਾਨਕ ਝੀਰਾ ਦੇ ਬਿਦਰ। ਤੇ ਸੰਗਤਾਂ ਜਿਹੜੀਆਂ ਇਸ ਵੇਲੇ ਕਾਫੀ ਤਾਦਾਦ ਦੇ ਵਿੱਚ ਪਹੁੰਚੀਆਂ ਹੋਈਆਂ ਨੇ ਤੇ ਲੋਕ ਕਾਫੀ ਸੰਗਤਾਂ ਪੰਜ ਇਸ਼ਨਾਨਾ ਵੀ ਕਰ ਰਹੀਆਂ ਨੇ, ਕੁਝ ਲੋਕ ਇਸ਼ਨਾਨ ਵੀ ਕਰ ਰਹੇ ਨੇ। ਬਹੁਤ ਵਧੀਆ ਦ੍ਰਿਸ਼ ਹੈ ਜੀ। ਵਾਹਿਗੁਰੂ ਕਿਰਪਾ ਕਰਨ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ। ਸੰਗਤਾਂ ਇਸ਼ਨਾਨ ਵੀ ਕਰ ਰਹੀਆਂ ਨੇ, ਸੰਗਤਾਂ ਪੰਜ ਇਸ਼ਨਾਨਾ ਕਰ ਰਹੀਆਂ ਨੇ, ਜਲ ਵੀ ਲੈ ਕੇ ਜਾ ਰਹੀਆਂ ਨੇ। ਇਸ ਲਈ